ਪਹਾੜਾਂ ਦੇ ਬਰਫ਼ਬਾਰੀ ਤੋਂ ਬਾਅਦ ਚੰਡੀਗੜ੍ਹ ਅਤੇ ਪੰਜਾਬ ਦੇ ਤਾਪਮਾਨ ਵਿੱਚ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ। ਵੱਧ ਤੋਂ ਵੱਧ ਤਾਪਮਾਨ ਦੇ ਨਾਲ ਦਿਨ ਦਾ ਘੱਟੋ ਘੱਟ ਤਾਪਮਾਨ ਵੀ ਡਿੱਗ ਰਿਹਾ ਹੈ। ਪਾਕਿਸਤਾਨ ਅਫਗਾਨਿਸਤਾਨ ਸਰਹੱਦ ਤੇ ਪੈਦਾ ਹੋਏ ਚੱਕਰਵਾਤ ਦਾ ਅਸਰ ਪੰਜਾਬ ਤੇ ਵੀ ਪੈ ਰਿਹਾ ਹੈ। ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਅਤੇ ਪਠਾਨਕੋਟ ਵਿੱਚ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਮੌਸਮ ਕੇਂਦਰ ਵੱਲੋਂ ਪੂਰੇ ਪੰਜਾਬ ਵਿੱਚ ਅਤੇ ਚੰਡੀਗੜ੍ਹ ਵਿੱਚ ਧੁੰਦ ਦਾ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਅਨੁਸਾਰ ਪੰਜਾਬ ਵਿੱਚ ਸਤਾਰਾਂ ਨਵੰਬਰ ਤੱਕ ਧੁੰਦ ਦਾ ਅਸਰ ਦੇਖਣ ਨੂੰ ਮਿਲੇਗਾ। ਚੰਡੀਗੜ੍ਹ ਵਿੱਚ ਹਰਿਆਣਾ ਵਿਧਾਨ ਸਭਾ ਨੂੰ ਥਾਂ ਦੇਣ ਦਾ ਮਾਮਲਾ ਪੂਰੀ ਤਰ੍ਹਾਂ ਨਾਲ ਭਖ ਗਿਆ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਦੀ ਅਗਵਾਈ ਵਾਲੀ ਟੀਮ ਨੇ ਪੰਜਾਬ ਦੇ ਰਾਜਪਾਲ ਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਨਾਲ ਮੁਲਾਕਾਤ ਕੀਤੀ। ਮੀਟਿੰਗ ਤੋਂ ਬਾਅਦ ਵਿੱਤ ਮੰਤਰੀ ਹਰਪਾਲ ਚੀਮਾ ਨੇ ਮੀਡੀਆ ਨੂੰ ਦੱਸਿਆ ਕਿ ਅਸੀਂ ਚੰਡੀਗੜ੍ਹ ਦੇ ਮੁੱਦੇ ਨੂੰ ਲੈ ਕੇ ਰਾਜਪਾਲ ਨੂੰ ਮਿਲੇ। ਚੰਡੀਗੜ੍ਹ ਪੰਜਾਬ ਦਾ ਹੈ, ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ। ਅਜਿਹੀ ਸਥਿਤੀ ਵਿੱਚ ਹਰਿਆਣਾ ਕੋਲ ਨਾ ਤਾਂ ਚੰਡੀਗੜ੍ਹ ਵਿੱਚ ਵਿਧਾਨ ਸਭਾ ਬਣਾਉਣ ਦਾ ਅਧਿਕਾਰ ਹੈ ਤੇ ਨਾ ਹੀ ਕੋਈ ਇਮਾਰਤ। ਜਿਸ ਤਰ੍ਹਾਂ ਈਕੋ ਸੰਵੇਦਨਸ਼ੀਲ ਜ਼ੋਨ ਨੂੰ ਹਟਾਇਆ ਗਿਆ ਹੈ, ਉਹ ਉਚਿਤ ਨਹੀਂ ਹੈ। ਹਰਿਆਣਾ ਸਰਕਾਰ ਨੇ ਰਾਜਪਾਲ ਨੂੰ ਪ੍ਰਸਤਾਵ ਭੇਜਿਆ ਹੈ ਕਿ ਤੁਸੀਂ ਸਾਨੂੰ ਦਸ ਏਕੜ ਜ਼ਮੀਨ ਦਿਓ, ਅਸੀਂ ਤੁਹਾਨੂੰ ਪੰਚਕੂਲਾ ਵਿੱਚ ਬਾਰਾਂ ਏਕੜ ਜ਼ਮੀਨ ਦੇਵਾਂਗੇ। ਉਹਨਾਂ ਨੇ ਪ੍ਰਸਤਾਵ ਵਿੱਚ ਮਕਸਦ ਨਹੀਂ ਲਿਖਿਆ। ਵਿੱਤ ਮੰਤਰੀ ਨੇ ਕਿਹਾ ਕਿ ਅਸੀਂ ਰਾਜਪਾਲ ਨੂੰ ਮੰਗ ਪੱਤਰ ਦਿੱਤਾ ਹੈ ਕਿ ਜਿਸ ਵਿੱਚ ਐਕਟ ਦਾ ਵੀ ਹਵਾਲਾ ਦਿੱਤਾ ਗਿਆ ਹੈ। ਜਦੋਂ ਪੰਜਾਬ ਅਤੇ ਹਰਿਆਣਾ ਵੱਖ ਹੋਏ ਸਨ, ਸਮਝੌਤੇ ਵਿੱਚ ਸਪਸ਼ਟ ਕੀਤਾ ਗਿਆ ਹੈ ਕਿ ਚੰਡੀਗੜ੍ਹ ਪੰਜਾਬ ਦਾ ਹੈ ਤੇ ਪੰਜਾਬ ਨੂੰ ਹੀ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਰਾਜਪਾਲ ਨੇ ਭਰੋਸਾ ਦਿੱਤਾ ਹੈ ਕਿ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਸਾਰੀਆਂ ਗੱਲਾਂ ਤੇ ਵਿਚਾਰ ਕਰਨਗੇ। ਅਸੀਂ ਉਹਨਾਂ ਨੂੰ ਬਹੁਤ ਸਾਰੇ ਦਸਤਾਵੇਜ਼ ਸੌਂਪੇ ਹਨ। ਗਿੱਦੜਬਾਹਾ ਵਿਧਾਨ ਸਭਾ ਜਿਮਨੀ ਚੋਣਾਂ ਵਿਚਾਲੇ ਸਿਆਸੀ ਦੁਸ਼ਮਣੀ ਦਾ ਦੌਰ ਆਪਣੇ ਸਿਖਰ ਉੱਤੇ ਹੈ। ਸਿਆਸੀ ਆਗੂਆਂ ਵੱਲੋਂ ਇੱਕ ਦੂਜੇ ਉੱਪਰ ਦੋਸ਼ ਲਗਾਏ ਜਾ ਰਹੇ ਹਨ। ਇਸੇ ਵਿਚਾਲੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਰਾਜਾ ਵੜਿੰਗ ਉੱਤੇ ਵੱਡਾ ਹਮਲਾ ਬੋਲਿਆ। ਇਸ ਤੋਂ ਇਲਾਵਾ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਵੀ ਨਿਸ਼ਾਨੇ ਸਾਧੇ। ਉਹਨਾਂ ਨੇ ਰਾਜਾ ਵੜਿੰਗ ਦੇ ਬੱਸਾਂ ਦੀਆਂ ਬਾਡੀਆਂ ਵਿੱਚ ਹੋਏ ਕਥਿਤ ਘਪਲੇ ਦੀ ਜਾਂਚ ਦੀ ਮੰਗ ਕੀਤੀ ਹੈ।
ਸਰ, ਬੱਸਾਂ ਦੀ ਬੋਡੀਆਂ ਦੇ ਮਸਲੇ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਨਹੀਂ, ਆਪਾਂ ਗਿੱਦੜਬਾਹੇ 'ਚ ਬੈਠੇ ਹਾਂ ਤੇ ਦੋ ਗੱਲਾਂ ਇੱਥੇ ਸਪਸ਼ਟ ਨੇ। ਇੱਕ ਦੋ ਦਿਨਾਂ ਬਾਅਦ ਜਾਂ ਸੋਲਾਂ ਤਰੀਕ ਨੂੰ ਗਿੱਦੜਬਾਹੇ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਕੇਜਰੀਵਾਲ ਸਾਹਿਬ, ਉਹਨਾਂ ਦੇ ਨਾਲ ਤੀਜੀ ਚੌਥੀ ਵਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆਉਣਗੇ। ਮਾਨ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਇਹ ਲੁਕਣ ਮੀਚੀ ਦੀਆਂ ਖੇਡਾਂ ਜਿਹੜੀਆਂ ਤੁਸੀਂ ਸਟੇਜਾਂ ਤੋਂ ਖੇਡਦੇ ਹੋ, ਉਹ ਲੋਕ ਸਭ ਸਮਝਦੇ ਆ। ਜਾਂ ਤੁਸੀਂ ਮੈਨੂੰ ਦੱਸੋ, ਇਹੀ ਡਿੰਪੀ ਢਿੱਲੋਂ ਸਾਹਿਬ ਜਿਹੜੇ ਆਮ ਆਦਮੀ ਦੇ ਕੈਂਡੀਡੇਟ ਨੇ, ਇਹ ਸਭ ਤੋਂ ਪਹਿਲਾਂ ਤੁਹਾਡੇ ਕੋਲ ਸ਼ਿਕਾਇਤ ਇਹਨਾਂ ਨੇ ਵੀ ਕੀਤੀ ਸੀ ਤੁਹਾਡੇ ਕੋਲ ਤੇ ਹੁਣ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦਿੰਨਾ ਵੀ ਜਿਹੜਾ ਇਹ ਰਾਜਾ ਵੜਿੰਗ ਆ, ਇਹਦਾ ਉਰੇ ਇੰਚਾਰਜ ਲੱਗੇ ਹੋਏ ਨੇ ਸਾਡੇ ਸਤਿਕਾਰਯੋਗ ਐਕਸ ਐਮਪੀ ਡਿੰਪਾ ਜੀ। ਡਿੰਪਾ ਜੀ ਨੇ ਵੀ ਉਸ ਵੇਲੇ ਬੱਸਾਂ ਪਾਈਆਂ ਸੀ ਆਪਦੀਆਂ, ਉਹਨਾਂ ਨਾਲ ਮੀਡੀਆ ਪੁੱਛ ਸਕਦਾ ਹੈ ਜਾ ਕੇ। ਤੇ ਉਸ ਵੇਲੇ ਪੰਜਾਬ ਸਰਕਾਰ ਨੇ ਵੀ ਇਹ ਸੱਤ ਸੌ ਜਿਹੜੀ ਬੱਸ ਆ ਬਾਡੀ ਲਵਾਈ ਸੀ। ਤੇ ਜਿਹੜੀਆਂ ਡਿੰਪਾ ਜੀ ਉਰੇ ਇੰਚਾਰਜ ਨੇ, ਉਹਨਾਂ ਦੀਆਂ ਬੱਸਾਂ 'ਚ ਹੀ ਸੱਤ ਲੱਖ ਰੁਪਏ ਦਾ ਫਰਕ ਸੀ। ਉਹਨਾਂ ਨੇ ਕਿਉਂਕਿ ਪੰਜਾਬ 'ਚੋਂ ਲਵਾਈਆਂ ਸੀ, ਉਸੇ ਮਾਡਲ ਦੀਆਂ ਬੱਸਾਂ ਲਈਆਂ ਸੀ ਜਿਹੜੇ ਇਹਨਾਂ ਦੇ ਆਪ ਦੇ ਇੰਚਾਰਜ ਨੇ ਉਰੇ। ਤੇ ਇਹ ਜਿਹੜਾ ਰਾਜਾ ਵੜਿੰਗ ਜਿਹੜੇ ਮੰਤਰੀ ਸੀ ਉਦੋਂ, ਜਿਨ੍ਹਾਂ ਨੂੰ ਮੁੱਖ ਮੰਤਰੀ ਸਾਹਿਬ ਉਰੇ ਆ ਕੇ ਕਹਿ ਰਹੇ ਆ ਵੀ ਢਾਈ ਕਰੋੜ ਦਾ ਤਾਂ ਤੇਲ ਹੀ ਫੂਕਤਾ ਜੀ ਇਹਨਾਂ ਨੇ ਫਾਲਤੂ, ਰਾਜਸਥਾਨ ਹਰੀਸ਼ ਚੌਧਰੀ ਜਿਹੜਾ ਇੰਚਾਰਜ ਸੀ ਉਰੇ ਦਾ, ਉਹਦੇ ਦੋਸਤ ਦੇ ਬਾਡੀਆਂ ਲਵਾਈਆਂ ਇਹਨਾਂ ਨੇ। ਉਦੋਂ ਬਾਅਦ ਇੱਕ ਇੱਕ ਬੱਸ ਮਗਰ ਸੱਤ ਲੱਖ ਦਾ ਫਰਕ ਆ। ਤੇ ਹੁਣ ਤੁਸੀਂ ਦੋਨੋਂ ਜਾਣੇ ਉਰੇ ਆ ਰਹੇ ਹੋ, ਕਨਵੀਨਰ ਤੇ ਮੁੱਖ ਮੰਤਰੀ, ਤੇ ਡਿੰਪੀ ਜੀ ਤੁਸੀਂ ਵੀ ਸਟੇਜ ਤੇ ਹੋਵੋਗੇ। ਮੈਂ ਮੀਡੀਆ ਨੂੰ ਵੀ ਕਹਿਣਾ, ਮੈਂ ਸਾਰੇ ਗਿੱਦੜਬਾਹੇ ਦੇ ਲੋਕਾਂ ਨੂੰ ਵੀ ਕਹਿਣਾ, ਉਦਣ ਇਹਨਾਂ ਦਾ ਪਤਾ ਲੱਗ ਜੂ। ਉਹ ਜਿਹੜੀ ਗੱਲ ਤੁਸੀਂ ਕਰਦੇ ਸੀ ਡਿੰਪੀ ਜੀ, ਸਟੇਜ ਤੋਂ ਕਰਿਓ ਜੇ, ਸਟੇਜ ਤੋਂ ਕਰਿਓ ਵੀ ਭਾਈ ਜਿਹੜੀ ਮੁੱਖ ਮੰਤਰੀ ਸਾਹਿਬ ਤੁਸੀਂ ਵਿਧਾਨ ਸਭਾ, ਇੱਕ ਜਿਹੜਾ ਪਵਿੱਤਰ ਸਦਨ ਵਿਧਾਨ ਸਭਾ, floor of the house, C M ਸਾਹਿਬ ਨੇ ਇਹ ਕਿਹਾ, ਭਗਵੰਤ ਮਾਨ ਸਾਹਿਬ ਨੇ ਇਹ ਕਿਹਾ, ਵੜਿੰਗ ਸਾਹਿਬ ਚੁੱਪ ਕਰਕੇ ਬਹਿੰਦੇ ਕਿ ਨਹੀਂ? ਫਿਰ ਤਿੰਨ ਦਿਨ ਨੂੰ ਵੀ ਮੇਰੇ ਘਰੇ ਪੈਰ ਫੜਨ ਆਉਂਗੇ ਹੀ, ਕੱਢਾਂ ਫਾਈਲ ਤੁਹਾਡੀ, ਝਾੜਾਂ ਫਾਈਲ। ਤੇ ਇਹਦਾ ਮਤਲਬ ਉਹ ਜਿਹੜਾ ਘਪਲਾ ਘੁਟਾਲਾ ਜਿਹੜਾ ਕੀਤਾ ਹੋਇਆ ਮਨਰੇਗਾ ਦਾ, ਜਿਹੜਾ ਘੁਟਾਲਾ ਕੀਤਾ ਹੋਇਆ ਬੱਸਾਂ ਦੀਆਂ ਬਾਡੀਆਂ 'ਚ, ਤੇਲ 'ਚ, ਮੁਗਲੈਲ 'ਚ, ਉਹ ਸਾਰਾ ਕੁਝ ਤੁਹਾਡੇ ਆਪ ਦੇ ਕੈਂਡੀਡੇਟ ਡਿੰਪੀ ਢਿੱਲੋਂ ਤੁਹਾਨੂੰ ਬਾਰ-ਬਾਰ ਕਹਿੰਦੇ ਰਹੇ ਆ। ਤੇ ਤੁਸੀਂ ਆਪ ਮੁੱਖ ਮੰਤਰੀ ਸਾਹਿਬ ਇਹ ਵਿਧਾਨ ਸਭਾ ਤੋਂ ਲੈ ਕੇ ਇਲੈਕਸ਼ਨਾਂ 'ਚ ਇਹ ਗੱਲਾਂ ਕਰਦੇ ਸੀ, ਤੇ ਹੁਣ ਫਾਈਲਾਂ ਤੁਹਾਡੇ ਕੋਲ ਪਈਆਂ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਕਨਵੀਨਰ ਕੇਜਰੀਵਾਲ ਦੱਸੇ ਜਿਹੜਾ ਇਮਾਨਦਾਰੀ ਦਾ ਢੋਂਗ ਰਚਾਉਂਦੇ ਆ, ਜਿਹੜਾ ਡੰਕਾ ਪਿੱਟਦੇ ਆ ਇਮਾਨਦਾਰੀ ਦਾ, ਹੁਣ ਆ ਕੇ ਉਰੇ ਸਪਸ਼ਟ ਕਰਿਓ, ਮੁੱਖ ਮੰਤਰੀ ਨਾਲ ਤੁਸੀਂ ਸਟੇਜ ਸਾਂਝੀ ਕਰੋਗੇ ਤੇ ਡਿੰਪੀ ਤੁਹਾਡੇ ਨਾਲ ਜਿਹੜਾ ਬੱਸਾਂ ਦੀਆਂ ਬਾਡੀਆਂ ਜਿਨ੍ਹਾਂ ਨੂੰ ਪਤਾ ਵੀ ਕਿੰਨੇ ਦੀਆਂ ਲੱਗਦੀਆਂ, ਤੇ ਉਹਨਾਂ ਨੇ ਇਹ ਡਿਮਾਂਡ ਕੀਤੀ ਸੀ। ਤੇ ਹੁਣ ਪਤਾ ਲੱਗੂ ਵੀ ਤੁਸੀਂ ਕਿਹਦੇ ਨਾਲ ਰਲੇ ਹੋਏ ਹੋ ਜਾਂ ਕਿਹਦੇ ਨਾਲ ਨਹੀਂ। ਜਿਵੇਂ ਕਹਾਵਤ ਆ ਨਾ, ਉਹ ਮੈਂ ਸ਼ਬਦ ਯੂਜ਼ ਕਰਨਾ ਨਹੀਂ ਚਾਹੁੰਦਾ ਵੀ ਕੌਣ ਰਲਿਆ ਚੋਰਾਂ ਨਾਲ। ਇਹਦਾ ਮਤਲਬ ਇਹ ਸਮਝਿਆ ਜਾਊ ਜੇ ਤੁਸੀਂ ਨਹੀਂ ਕਾਰਵਾਈ ਦੋਨੋਂ ਜਾਣੇ ਕਰਦੇ, ਇਹਦਾ ਮਤਲਬ ਇਹ ਵਿੱਚ ਇਹਦੀ ਹਿੱਸੇਦਾਰੀ ਇਹਦੀ ਹਿੱਸੇਦਾਰੀ ਆਮ ਆਦਮੀ ਪਾਰਟੀ ਦੇ ਪਾਰਟੀ ਨੂੰ ਵੀ ਹਿੱਸੇਦਾਰੀ ਰਾਜੇ ਵੜਿੰਗ ਦੀ ਮਿਲ ਗਈ ਆ, ਕਿਉਂਕਿ ਤੁਸੀਂ ਫਲੋਰ ਆਫ the house ਕਿਹਾ ਪਵਿੱਤਰ ਚੋਂ ਝੂਠ ਨਹੀਂ ਹੋ ਸਕਦਾ। ਤੁਸੀਂ ਫਾਈਲ ਝਾੜ ਕੇ ਦਿਖਾਈ, ਮੈਂ ਝਾੜਾਂ ਫਾਈਲ।
ਤੇ ਕੇਜਰੀਵਾਲ ਸਾਹਿਬ, ਜੇ ਤੁਸੀਂ ਥੋੜੀ ਜਿਹੀ ਵੀ ਤੁਹਾਡੇ 'ਚ ਥੋੜੀ ਜਿਹੀ ਵੀ ਤੁਹਾਡੇ 'ਚ ਜੇ ਲਿਆਕਤ ਬਚੀ ਆ, ਜੇ ਥੋੜੀ ਜਿਹੀ ਇਮਾਨਦਾਰੀ ਸਚਾਈ ਬਚੀ ਆ ਸ਼ੀਸ਼ ਮਹਿਲ ਤੋਂ ਬਾਅਦ, ਤਾਂ ਚਲੋ ਸਾਨੂੰ ਆਸ ਵੀ ਨਹੀਂ, ਪਰ ਮੈਂ ਕਹਿਣਾ ਜ਼ਰੂਰ ਆ ਕਿਉਂਕਿ ਆਖਰੀ ਕੈਂਪੇਨ ਦੇ ਗੇੜ 'ਚ ਤੁਸੀਂ ਦੋਨਾਂ ਨੇ ਸਟੇਜ ਤੇ ਇਕੱਠੇ ਹੋਣਾ, ਡਿੰਪੀ ਜੀ ਵੀ ਇਕੱਠੇ ਹੋਣਗੇ, ਵੀ ਕਿਉਂ ਡਿੰਪੀ ਜੀ ਇਹਨਾਂ ਨੂੰ ਪੁੱਛਿਓ ਅੱਜ ਤੱਕ ਰਾਜਾ ਵੜਿੰਗ ਨੂੰ ਕਿਉਂ ਛੱਡਿਆ ਹੋਇਆ? ਸਿਰਫ ਇਸ ਕਰਕੇ ਵੀ ਜੇ ਇੱਕ ਵਾਰ ਕੇਸ ਕਰਤਾ ਲੋਕਾਂ ਨੇ, ਯਾਰ ਲੋਕਾਂ ਦਾ ਪੈਸਾ, ਤੁਸੀਂ ਲੁਕਣ ਮੀਚੀ ਦੀ ਖੇਡ ਖੇਡਦੇ ਹੋ ਵੀ ਰਾਜੇ ਨੂੰ ਡਰਾ ਕੇ, ਵੜਿੰਗ ਸਾਹਿਬ ਨੂੰ ਡਰਾ ਕੇ ਅਸੀਂ ਥੱਲੇ ਲਾਈ ਰੱਖੀਏ, ਪਰ ਉਹ ਸਾਡਾ ਇੰਟਰਸਟ ਉਹ ਚ ਨਹੀਂ। ਉਹ ਪੋਲੀਟੀਕਲ ਗੱਲ ਹੋ ਸਕਦੀ ਹੈ ਵੀ ਤੁਸੀਂ ਉਹ ਡਰਾ ਕੇ ਇਹਨੂੰ ਥੱਲੇ ਲਾਈ ਰੱਖਿਆ। ਗੱਲ ਇਹ ਆ ਵੀ ਉਹ ਪੈਸਾ ਲੋਕਾਂ ਦਾ ਟੈਕਸ ਦਾ ਪੈਸਾ ਏ ਜਿਹੜਾ ਰਾਜਾ ਵੜਿੰਗ ਸਾਹਿਬ ਦੇ ਤੇ ਇਹਨਾਂ ਦੇ ਢਿੱਡ 'ਚ ਗਿਆ ਏ। ਨਹੀਂ ਕੁਛ ਹੁੰਦਾ ਤਾਂ ਇਸ ਸਟੇਜ ਤੋਂ ਇਸ ਸਟੇਜ ਤੋਂ ਕਹਿ ਕੇ ਜਾਇਓ ਕੇਜਰੀਵਾਲ ਸਾਹਿਬ ਤੇ ਮੁੱਖ ਮੰਤਰੀ, ਇਸ ਸਟੇਜ ਤੋਂ ਕਹਿ ਕੇ ਜਾਇਓ ਵੀ ਅਸੀਂ ਇਹ ਕੇਸ ਸੀਬੀਆਈ ਨੂੰ ਦਿੰਨੇ ਆ, ਅਸੀਂ ਕੇਸ ਇਹ ਈਡੀ ਨੂੰ ਦਿੰਨੇ ਆ, ਅਸੀਂ ਇਹ ਕੇਸ ਜਿਹੜਾ ਸੈਂਟਰਲ ਏਜੰਸੀ ਨੂੰ ਦਿੰਨੇ ਆ, ਅਸੀਂ ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਦਿਖਾਵਾਂਗੇ ਤੁਹਾਨੂੰ। ਇਹ ਮੈਂ ਦੋਨਾਂ ਜਣਿਆਂ ਨੂੰ ਤੁਹਾਨੂੰ ਤੁਹਾਡੇ ਆਉਣ ਤੋਂ ਪਹਿਲਾਂ ਗਿੱਦੜਬਾਹੇ ਮੈਂ ਅਪੀਲ ਤੁਹਾਨੂੰ ਕਰਤੀ।
ਕੈਨੇਡਾ ਵਿੱਚ ਗੈਰ ਕਾਨੂੰਨੀ ਤੌਰ ਤੇ ਮੌਜੂਦ ਪ੍ਰਵਾਸੀਆਂ ਵਿਰੁੱਧ ਸਖਤ ਕਾਰਵਾਈ ਕਰਨ ਦੇ ਸੰਕੇਤ ਦਿੰਦਿਆਂ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਕਿ ਸਸਤੇ ਮਜ਼ਦੂਰਾਂ ਦੀ ਉਪਲਬਧਤਾ ਵਾਲਾ ਦੌਰ ਬੀਤੇ ਕੱਲ੍ਹ ਦੀ ਗੱਲ ਹੋ ਚੁੱਕੀ ਹੈ ਅਤੇ ਹੁਣ ਕੈਨੇਡੀਅਨ ਇੰਪਲੋਇਰਾਂ ਨੂੰ ਉੱਚੀਆਂ ਉਜਰਤਾਂ ਦੇ ਦਰਾਂ ਦੇ ਕਾਮੇ ਰੱਖਣੇ ਪੈਣਗੇ। ਟੈਂਪਰੇਰੀ ਵੀਜ਼ਾ ਤੇ ਆਏ ਪਰ ਸਮੇਂ ਸਿਰ ਵਾਪਸੀ ਨਾ ਕਰਨ ਵਾਲਿਆਂ ਨੂੰ ਆਉਂਦੇ ਕੁਝ ਮਹੀਨਿਆਂ ਦੌਰਾਨ ਵੱਡੀ ਗਿਣਤੀ ਵਿੱਚ ਡਿਪੋਰਟ ਕੀਤਾ ਜਾ ਸਕਦਾ ਹੈ। ਮੰਨਿਆ ਜਾ ਰਿਹਾ ਹੈ ਕਿ ਡਿਪੋਰਟ ਕੀਤੇ ਜਾਣ ਵਾਲੇ ਪ੍ਰਵਾਸੀਆਂ ਵਿੱਚੋਂ ਜ਼ਿਆਦਾਤਰ ਲੋਕ ਉਹ ਹੋ ਸਕਦੇ ਹਨ ਜਿਨ੍ਹਾਂ ਨੂੰ ਪਿਛਲੇ ਅੱਠ ਸਾਲ ਦੌਰਾਨ ਦੇਸ਼ ਛੱਡਣ ਦੇ ਹੁਕਮ ਦਿੱਤੇ ਗਏ ਸਨ, ਪਰ ਉਹਨਾਂ ਨੇ ਕੈਨੇਡਾ ਬਾਰਡਰ ਸਰਵਿਸ ਏਜੰਸੀ ਦੇ ਅਫਸਰਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਂਦਿਆਂ ਆਪਣਾ ਟਿਕਾਣਾ ਹੀ ਬਦਲ ਲਿਆ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡਾ ਸਰਕਾਰ ਵੱਲੋਂ ਮੁਲਕ ਵਿੱਚ ਨਵੇਂ ਸੱਦੇ ਜਾਣ ਵਾਲੇ ਪ੍ਰਵਾਸੀਆਂ ਦੀ ਗਿਣਤੀ ਵਿੱਚ ਤੇਈ ਫੀਸਦੀ ਕਟੌਤੀ ਕੀਤੀ ਜਾ ਰਹੀ ਹੈ ਅਤੇ ਟੈਂਪਰੇਰੀ ਰੈਜ਼ੀਡੈਂਸ ਦਾ ਦਾਖਲਾ ਵੀ ਵੱਡੇ ਪੱਧਰ ਤੇ ਘਟਾਇਆ ਜਾ ਰਿਹਾ ਹੈ। Greater Vancouver Board of Trade ਵੱਲੋਂ ਕਰਵਾਏ ਗਏ ਸਮਾਗਮ ਵਿੱਚ ਪਹੁੰਚੇ ਇਮੀਗ੍ਰੇਸ਼ਨ ਮੰਤਰੀ ਨੇ ਅੱਗੇ ਕਿਹਾ ਕਿ ਇੰਪਲੋਇਰ ਅਤੇ ਇੰਪਲੋਈਜ਼ ਦਰਮਿਆਨ ਸਭ ਤੋਂ ਮਾੜੇ ਸੰਬੰਧ ਦੇਖਣ ਨੂੰ ਮਿਲ ਰਹੇ ਹਨ। ਵਿਦੇਸ਼ੀ ਕਾਮਿਆਂ ਦੀ ਸ਼੍ਰੇਣੀ ਵਿੱਚ ਹਾਲਾਤ ਹੋਰ ਵੀ ਮਾੜੇ ਹਨ, ਜਿੱਥੇ ਕਿਰਤੀਆਂ ਦਾ ਵੱਡੇ ਪੱਧਰ ਤੇ ਸ਼ੋਸ਼ਣ ਕੀਤਾ ਜਾਂਦਾ ਹੈ। ਖੇਤੀ ਸੈਕਟਰ ਤੇ ਫੂਡ ਪ੍ਰੋਸੈਸਿੰਗ ਵਿੱਚ ਤਾਂ ਵਿਦੇਸ਼ੀ ਕਾਮਿਆਂ ਨੂੰ ਬਣਦਾ ਮਿਹਨਤਾਨਾ ਵੀ ਨਹੀਂ ਮਿਲਦਾ, ਪਰ ਫੈਡਰਲ ਸਰਕਾਰ ਵੱਲੋਂ ਆਰਜੀ ਵਿਦੇਸ਼ੀ ਕਾਮਿਆਂ ਦੀ ਅਥਾਹ ਆਮਦ ਤੇ ਰੋਕ ਲਗਾ ਦਿੱਤੀ ਗਈ ਹੈ ਅਤੇ ਹੁਣ ਸਸਤੇ ਵਿਦੇਸ਼ੀ ਮਜ਼ਦੂਰ ਮਿਲਣ ਵਾਲਾ ਦੌਰ ਲੰਘ ਚੁੱਕਾ ਹੈ। ਮਾਰਕ ਮਿਲਰ ਨੇ ਦੱਸਿਆ ਕਿ ਨਵੇਂ ਵਰ੍ਹੇ ਵਿੱਚ ਦਾਖਲ ਹੁੰਦਿਆਂ ਹਾਲਾਤ ਹੋਰ ਬਿਹਤਰ ਹੋਣਗੇ ਅਤੇ ਵਿਦੇਸ਼ੀ ਕਾਮਿਆਂ ਦੀ ਗਿਣਤੀ ਹੋਰ ਘਟਾ ਦਿੱਤੀ ਜਾਵੇਗੀ। ਉਹਨਾਂ ਦਲੀਲ ਦਿੱਤੀ ਹੈ ਕਿ ਕੈਨੇਡਾ ਵਿੱਚ ਮੌਜੂਦ ਕਿਰਤੀਆਂ ਨੂੰ ਪੀਆਰ ਦੇਣ ਵੱਲ ਧਿਆਨ ਕੇਂਦਰਿਤ ਕੀਤਾ ਜਾ ਰਿਹਾ ਹੈ ਅਤੇ ਵਿਦੇਸ਼ਾਂ ਤੋਂ ਕਿਰਤੀ ਸੱਦਣ ਦਾ ਰੁਝਾਨ ਘਟਾਇਆ ਗਿਆ ਹੈ। ਟੈਂਪਰੇਰੀ ਵੀਜ਼ਾ ਤੇ ਆਏ ਲੋਕਾਂ ਦਾ ਜ਼ਿਕਰ ਕਰਦਿਆਂ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਕਿ ਵੱਡੀ ਗਿਣਤੀ ਵਿੱਚ ਲੋਕ ਵੀਜ਼ਾ ਮਿਆਦ ਲੰਘਣ ਤੋਂ ਬਾਅਦ ਵਾਪਸੀ ਨਹੀਂ ਕਰਦੇ। ਇਸ ਤਰੀਕੇ ਨਾਲ ਉਹ ਗੈਰ ਕਾਨੂੰਨੀ ਤੌਰ ਤੇ ਕੈਨੇਡਾ ਵਿੱਚ ਰਹਿ ਰਹੇ ਹਨ। ਦੱਸ ਦਈਏ ਕਿ ਗਲੋਬਲ ਨਿਊਜ਼ ਵੱਲੋਂ ਇੱਕ ਰਿਪੋਰਟ ਵਿੱਚ ਪ੍ਰਕਾਸ਼ਿਤ ਕੀਤਾ ਗਿਆ ਹੈ ਕਿ ਅਪਰਾਧਿਕ ਸਰਗਰਮੀਆਂ ਵਿੱਚ ਸ਼ਾਮਲ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਦੇ ਹੁਕਮ ਤਾਂ ਜਾਰੀ ਹੋਏ, ਪਰ ਦੋ ਹਜ਼ਾਰ ਅਠਾਰਾਂ ਤੱਕ ਬਾਰਾਂ ਸੌ ਲੋਕ ਕੈਨੇਡਾ ਵਿੱਚ ਹੀ ਮੌਜੂਦ ਸਨ। ਉਧਰ ਅਮਰੀਕਾ ਚੋਣਾਂ ਵਿੱਚ ਡੋਨਾਲਡ ਟਰੰਪ ਦੀ ਜਿੱਤ ਮਗਰੋਂ ਪੈਦਾ ਹੋਏ ਹਾਲਾਤ ਬਾਰੇ ਮਾਰਕ ਮਿਲਰ ਨੇ ਕਿਹਾ ਕਿ ਉਹ ਹੋਮੈਨ ਨਾਲ ਸਿੱਧੀ ਗੱਲਬਾਤ ਕਰਨਾ ਚਾਹੁਣਗੇ।